Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ programme global discussion. High court ਤੋਂ ਲੈ ਕੇ ਸੰਸਦ ਤੱਕ ਫਿਰ ਉਡਾਉਣ ਦੀ ਧਮਕੀ ਆਈ ਹੈ। ਸਕੂਲਾਂ, ਕਾਲਜਾਂ, ਅਦਾਲਤਾਂ ਤੋਂ ਹੁੰਦਿਆਂ ਹੋਇਆਂ ਮਾਮਲਾ ਪੰਜਾਬ ਹਰਿਆਣਾ ਦੇ ਹਾਈ ਕੋਰਟ ਤੋਂ ਹੋ ਕੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਸਕੂਲਾਂ ਤੱਕ ਜਾ ਅੱਪੜਿਆ ਤੇ ਇੱਥੋਂ ਤੱਕ ਭਾਰਤ ਦੀ ਸੰਸਦ ਨੂੰ ਉਡਾਉਣ ਦੀ ਵੀ ਧਮਕੀ ਆ ਗਈ। ਇਹ ਵਰਤਾਰਾ ਰੁਕਣ ਦਾ ਨਾਮ ਨਹੀਂ ਲੈਂਦਾ। ਧਮਕੀਆਂ ਭੇਜਣ ਵਾਲਾ ਧਮਕੀਆਂ ਭੇਜਣੋਂ ਨਹੀਂ ਹਟਦਾ। ਧਮਕੀਆਂ ਭਰੀਆਂ ਉਡਾਉਣ ਦੀਆਂ ਧਮਕੀਆਂ ਦੇਣ ਦੀ ਮੇਲ ਕਰਨ ਵਾਲਾ, ਈਮੇਲ ਕਰਨ ਵਾਲਾ ਈਮੇਲ ਕਰਨ ਤੋਂ ਨਹੀਂ ਹਟਦਾ। ਤੇ ਸਾਡਾ ਕੰਮ ਸਿਰਫ ਖਾਲੀ ਕਰਾਉਣਾ ਰਹਿ ਗਿਆ। ਸਕੂਲ ਖਾਲੀ ਕਰਾ ਲਓ। ਅੱਜ ਦਿੱਲੀ ਦੇ ਨੇ ਦਿੱਲੀ ਦੇ ਕਰਾ ਲਓ, ਪਟਿਆਲੇ ਦੇ ਨੇ ਪਟਿਆਲੇ ਦੇ ਕਰਾ ਲਓ, ਚੰਡੀਗੜ੍ਹ ਦੇ ਨੇ ਚੰਡੀਗੜ੍ਹ ਦੇ ਕਰਾ ਲਓ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਜਿੱਥੇ ਵੀ ਧਮਕੀ ਆ ਗਈ ਸਕੂਲ ਖਾਲੀ ਕਰਾ ਲਓ, ਅਦਾਲਤ ਖਾਲੀ ਕਰਾ ਲਓ। ਅੱਜ ਹਾਈ ਕੋਰਟ ਦੀ ਵਾਰੀ ਆ ਗਈ ਤਾਂ ਹਾਈ ਕੋਰਟ ਦੇ ਕੋਰਟ ਰੂਮ ਖਾਲੀ ਕਰਾ ਲਓ। ਸੰਸਦ ਚੈੱਕ ਕਰ ਲਈ ਜੀ ਅਸੀਂ, ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ। ਉਹ ਤਾਂ ਵੈਸੇ ਚਲੋ ਵੱਖਰੀ ਗੱਲ ਹੈ ਕਿ ਉੱਥੇ ਕੰਮ ਕਿੰਨਾ ਹੋ ਰਿਹਾ ਕਿੰਨਾ ਨਹੀਂ, ਪਰ ਇਹ ਸਵਾਲ ਵੱਡਾ ਹੈ। ਇੱਕ ਵਾਰ ਫਿਰ ਇਸ ਈਮੇਲ ਰਾਹੀਂ ਆਈਆਂ ਧਮਕੀਆਂ ਨੇ ਸਵਾਲ ਖੜ੍ਹਾ ਕੀਤਾ ਸਾਡੇ ਸਿਸਟਮ ਤੇ, ਸਾਡੇ ਸੁਰੱਖਿਆ ਦਸਤਿਆਂ ਤੇ, ਸਾਡੀਆਂ ਜਾਂਚ ਏਜੰਸੀਆਂ ਤੇ, ਸਾਡੀਆਂ ਖੁਫੀਆ ਏਜੰਸੀਆਂ ਤੇ ਕਿ ਵਰਤਾਰਾ ਆਖਰ ਹੈ ਕੀ। ਭਾਰਤ ਦੀ ਸੰਸਦ ਨੂੰ ਉਡਾਉਣ ਦੀ ਧਮਕੀ ਆਵੇ ਔਰ ਉਸ ਸਮੇਂ ਜਦੋਂ ਸੈਸ਼ਨ ਚੱਲ ਰਿਹਾ ਹੋਵੇ, ਸਾਰੇ ਮੈਂਬਰ ਪਾਰਲੀਮੈਂਟ ਉੱਥੇ ਹੋਣ, ਅਮਲਾ ਫਾਲਾ ਸਾਰਾ ਕੁਝ ਉੱਥੇ ਹੋਵੇ। ਤੇ ਦੂਸਰਾ, ਦਿੱਲੀ ਦੇ ਦਰਜਨਾਂ ਸਕੂਲਾਂ ਨੂੰ, ਇਹ ਆਪਣੇ ਆਪ ਸਵਾਲ ਹੈ, ਰਾਜਧਾਨੀ ਦਿੱਲੀ ਦੇ 15 ਤੋਂ ਵੱਧ ਸਕੂਲਾਂ ਨੂੰ ਅੱਜ ਉਡਾਉਣ ਦੀ ਈਮੇਲ ਰਾਹੀਂ ਧਮਕੀ ਮਿਲਦੀ ਹੈ। ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਤੇ ਪੁਲਿਸ, ਅੱਗ ਬੁਝਾਊ ਦਸਤੇ, ਬੰਬ ਨੂੰ ਡਿਸਪੋਜ਼ ਕਰਨ ਵਾਲੀਆਂ ਟੀਮਾਂ, ਸੁੰਘਣ ਵਾਲੇ ਕੁੱਤੇ, ਸਾਰਾ ਕੁਛ ਲੱਗਿਆ ਤਾਮਝਾਮ। ਸਕੂਲ ਖਾਲੀ ਕਰਾਉਣੇ ਪਏ। ਕਹਿੰਦੇ ਜੀ ਮੁੱਢਲੀ ਜਾਂਚ ਦੇ ਵਿੱਚ ਮਿਲਿਆ ਕੁਛ ਨਹੀਂ, ਤੇ ਕੁਝ ਈਮੇਲ ਰਾਹੀਂ ਆਈਆਂ ਧਮਕੀਆਂ ਚੋਂ 8-9 ਈਮੇਲ ਦੇ ਰਾਹੀਂ ਪਤਾ ਲੱਗਿਆ ਜੀ ਫਰਜ਼ੀ ਨੇ। ਸਵਾਲ ਇੱਕ ਫਰਜ਼ੀ ਦਾ, ਸਵਾਲ 15 ਫਰਜ਼ੀ ਦਾ ਨਹੀਂ। ਫਰਜ਼ੀ ਵੀ ਈਮੇਲ ਕੋਈ ਕਰ ਰਿਹਾ, ਜੇ ਜਾਅਲੀ ਵੀ ਨੇ ਸਿਰਫ ਡਰਾਉਣ ਲਈ ਤਾਂ ਵੀ ਕੋਈ ਕਰ ਰਿਹਾ। ਕੌਣ ਹੈ ਜਿਹਦੀ ਹਿੰਮਤ ਬਾਰ-ਬਾਰ ਪੈ ਰਹੀ ਹੈ ਲਗਾਤਾਰ? ਇਹ ਵਰਤਾਰਾ ਰੁਕ ਕਿਉਂ ਨਹੀਂ ਰਿਹਾ? ਇਸ ਵਰਤਾਰੇ ਤੱਕ ਪਹੁੰਚਿਆ ਕਿਉਂ ਨਹੀਂ ਜਾ ਰਿਹਾ? ਕਈ ਤਰ੍ਹਾਂ ਦੇ ਸ਼ੰਕੇ ਪੈਦਾ ਕਰਦਾ। ਅੱਜ ਦਿੱਲੀ ਦੇ ਜਿਹੜੇ ਸਕੂਲਾਂ ਦੀ ਵਾਰੀ ਆਈ, ਉਹਨਾਂ ਨੂੰ ਤੁਰੰਤ ਅਧਿਕਾਰੀਆਂ ਨੇ ਕਿਹਾ ਅਸੀਂ ਖਾਲੀ ਕਰਾ ਲਏ, ਮਾਪਿਆਂ ਨੂੰ ਪਹੁੰਚ ਕਰ ਲਈ, ਬੱਸਾਂ ਲਾਤੀਆਂ, ਸਪੈਸ਼ਲ ਗੱਡੀਆਂ ਲਾਤੀਆਂ, ਬੱਚੇ ਭੇਜਤੇ, ਸਕੂਲ ਚੈੱਕ ਕਰ ਲਏ।
Convent school Delhi Cantt, Cambridge school Srinivaspuri, Cambridge school new friends colony Delhi, the Indian school Sadiq Nagar Delhi, DTEA school NIA Lodhi road, Delhi, Venkateshwar global school Rohini, CM Shri school Rohini ਤੇ ਸ਼ਾਲੀਮਾਰ ਬਾਗ, Aadharshila Vidyapeeth Pritampura Delhi, modern public school Shalimar Bagh Delhi, Jaspal Kaur public school Shalimar Bagh Delhi, Manav Sthali school new Rajinder Nagar Delhi, Rajka Pratibha Vikas Vidyalaya Dwarka Delhi, Bal Bharati school Rohini Delhi. Delhi ਦੇ ਹੀ 15 ਸਕੂਲ। ਤੇ ਇੱਧਰ ਪੰਜਾਬ ਦੀ ਪੰਜਾਬ ਹਰਿਆਣਾ ਹਾਈ ਕੋਰਟ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ। ਅੱਜ ਚੰਡੀਗੜ੍ਹ ਦੇ ਵਿੱਚ ਲਗਭਗ ਪੂਰੀ ਪੰਜਾਬ ਸਰਕਾਰ ਸੜਕਾਂ ਤੇ ਸੀ। aamadmiparty ਦੇ ਵਰਕਰ, ਲੀਡਰ, ਮੰਤਰੀ, ਸੰਤਰੀ ਪ੍ਰਦਰਸ਼ਨ ਕਰਨ ਗਏ ਸੀ ਜੀ ਕਿ partapbajwa ਨੇ ਗਲਤ ਟਿੱਪਣੀ ਕਰਤੀ ਮੰਤਰੀ ਬਾਰੇ ਜੀ। ਇਹੋ ਜਿਹੇ ਮੁੱਦਿਆਂ ਤੇ ਪ੍ਰਦਰਸ਼ਨ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਕਦੇ ਪ੍ਰਦਰਸ਼ਨ ਕਰਦੇ ਮੈਂ ਨਹੀਂ ਦੇਖਿਆ ਕਿ ਦਿੱਲੀ ਜਾ ਕੇ ਜੰਤਰ ਮੰਤਰ ਕਦੇ ਕੇਂਦਰ ਮੂਹਰੇ ਬੈਠਦੇ ਹੋਣ। ਸੋ ਪੰਜਾਬ ਦੇ ਮੰਤਰੀ ਸੰਤਰੀ ਜਦੋਂ ਸੜਕ ਤੇ ਉਤਰੇ ਤਾਂ ਪੁਲਿਸ ਨੇ ਕਾਰਵਾਈ ਪਾਈ, ਘੇਰਾ ਪਾਇਆ, ਫੜੇ ਫੜਾਈ ਕੀਤੀ, ਚਲੋ ਜੀ ਮਾੜਾ ਮੋਟਾ ਪਾਣੀ ਮਾਰੋ, ਬੱਸਾਂ ਚੜਾਓ। ਪਰ ਜਿੱਦਾਂ ਹੀ ਇਹ ਈਮੇਲ ਦੀ ਰਾਹੀਂ ਧਮਕੀ ਆਈ ਪੰਜਾਬ ਹਰਿਆਣਾ ਹਾਈ ਕੋਰਟ ਨੂੰ, ਚੰਡੀਗੜ੍ਹ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇੱਕ ਪਾਸੇ ਮੰਤਰੀ ਸੰਤਰੀ ਸੜਕਾਂ ਤੇ ਨੇ, ਦੂਜੇ ਪਾਸੇ ਸਕੱਤਰੇਤ ਨਾਲ ਹੈ, ਇੱਧਰ ਹਾਈ ਕੋਰਟ ਹੈ, ਸਾਰਾ ਹਾਈ ਪ੍ਰੋਫਾਈਲ ਖੇਤਰ ਹੈ ਜੀ। ਸਵਾਲ ਹਾਈ ਪ੍ਰੋਫਾਈਲ ਦਾ ਨਹੀਂ, ਸਵਾਲ ਸਿਸਟਮ ਦਾ ਹੈ ਕਿ ਇਹ ਵਰਤਾਰਾ ਰੁਕ ਕਿਉਂ ਨਹੀਂ ਰਿਹਾ। ਇਹੀ ਨਹੀਂ, ਮੈਂ ਦੇਖ ਰਿਹਾ ਸੀ ਬਿਹਾਰ ਦੇ ਵਿੱਚ ਪਟਨਾ ਹੈ, ਉੱਥੋਂ ਦੇ ਸਿਵਲ ਕੋਰਟ ਨੂੰ ਉਡਾਉਣ ਦੀ ਧਮਕੀ ਆਈ ਹੋਈ ਹੈ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਰਾਜਸਥਾਨ ਦੇ 3 ਜ਼ਿਲ੍ਹਿਆਂ 'ਚ ਧਮਕਾਉਣ ਦੀ ਧਮਕੀ ਮਿਲੀ ਪਹਿਲਾਂ ਹੈ। ਚੰਡੀਗੜ੍ਹ ਦੇ 30 ਸਕੂਲਾਂ ਨੂੰ, ਕਰੀਬ 28-29 ਸਕੂਲ ਸੀਗੇ ਜਦੋਂ 28 ਜਨਵਰੀ ਨੂੰ ਉਡਾਉਣ ਦੀ ਧਮਕੀ ਮਿਲੀ। ਇਹ ਤੋਂ ਪਹਿਲਾਂ ਆਪਾਂ ਮਤਲਬ ਕਿ ਅਦਾਲਤਾਂ ਰੋਪੜ ਦੀਆਂ, ਨਵਾਂ ਸ਼ਹਿਰ ਦੀਆਂ, ਚੰਡੀਗੜ੍ਹ ਦੀ, ਫਿਰ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਇਹਨਾਂ ਸਕੂਲ, ਰੇਲਵੇ ਸਟੇਸ਼ਨ, ਇਹ ਵਰਤਾਰਾ ਲਗਾਤਾਰ ਬਰਕਰਾਰ ਹੈ। ਸੋ ਉੱਥੇ ਤੱਕ ਪਹੁੰਚਿਆ ਨਹੀਂ ਜਾ ਰਿਹਾ ਸਿਸਟਮ ਤੋਂ, ਪਹੁੰਚਣਾ ਨਹੀਂ ਚਾਹੁੰਦੇ। ਇਹਦੇ ਪਿੱਛੇ ਕਿਹੜੀ ਮਨਸ਼ਾ ਜਿਹੜੀ ਲੋਕਾਂ ਦੇ ਮਨਾਂ 'ਚ ਡਰ ਪੈਦਾ ਕਰ ਰਹੀ ਹੈ, ਦਹਿਸ਼ਤ ਪੈਦਾ ਕਰ ਰਹੀ ਹੈ, ਲੋਕਾਂ 'ਚ ਘਬਰਾਹਟ ਪੈਦਾ ਕਰ ਰਹੀ ਹੈ? ਔਰ ਸਾਡਾ ਸਿਸਟਮ ਇੰਨਾ ਨਕਾਰਾ ਹੋ ਗਿਆ ਜਾਂ ਰਾਜਨੀਤੀ ਦਾ ਇੰਨਾ ਸ਼ਿਕਾਰ ਹੋ ਗਿਆ ਜਾਂ ਇਹਦੀ ਕੋਈ ਹੋਰ ਕਮਜ਼ੋਰੀ ਹੈ, ਕੋਈ ਨਬਜ਼ ਕੋਈ ਹੋਰ ਹੈ ਇਹ ਸਾਰੇ ਵਰਤਾਰੇ ਦੀ? ਇਹ ਕੌਣ ਹੈ ਜਿਹੜਾ ਅਜਿਹਾ ਮਾਹੌਲ ਸਿਰਜ ਰਿਹਾ ਤੇ ਇਹਦੇ ਪਿੱਛੇ ਉਹਦੀ ਮਨਸ਼ਾ ਕੀ ਹੈ? ਕਿਉਂ ਸਰਕਾਰਾਂ ਇਹਦੇ ਤੇ ਮੰਥਨ ਨਹੀਂ ਕਰਕੇ ਗੱਲ ਸਾਹਮਣੇ ਲਿਆਉਂਦੀਆਂ? ਹਾਂ, ਪੰਜਾਬ ਦੇ ਵਿੱਚ ਤਾਂ ਜੇ ਦੂਸਰੇ ਪਹਿਲੂ ਨੂੰ ਦੇਖੀਏ, ਅੱਜ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਮਤਲਬ ਕਾਨੂੰਨ ਦੀ ਵਿੱਦਿਆ ਲੈ ਰਹੀ, ਕਾਨੂੰਨ ਦੀ ਪੜ੍ਹਾਈ ਕਰ ਰਹੀ ਇੱਕ ਨੌਜਵਾਨ ਬੱਚੀ ਨੂੰ ਉਸ ਦੇ ਹੀ ਨਾਲ ਦੇ ਸਾਥੀ ਨੇ ਗੋਲੀ ਮਾਰ ਕੇ ਮਾਰ ਦਿੱਤਾ। ਇਹ ਵਿਦਿਆਰਥੀ ਪੱਧਰ ਤੇ ਮੈਂ ਗੱਲ ਕਰ ਰਿਹਾ, ਕਾਨੂੰਨੀ ਪੜ੍ਹਾਈ ਕਰਦੇ ਹੋਏ ਬੱਚੇ ਦੀ, ਤੇ ਉਸ ਨੂੰ ਮਾਰਨ ਤੋਂ ਬਾਅਦ ਤੁਰੰਤ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ। ਹੁਣ ਕਹਿੰਦੇ ਜੀ ਇਹ ਵੈਲੈਂਟਾਈਨ ਵੀਕ ਚੱਲਦਾ ਜੀ, ਵਨ ਸਾਈਡ ਅਫੇਅਰ ਦਾ ਮਸਲਾ ਜੀ, ਇੱਕ ਪਾਸੜ ਪਿਆਰ ਸੀ ਜੀ, ਹੈਂ ਕੁੜੀ ਦਾ ਕਿਤੇ ਹੋਰ ਮੰਗਣਾ ਹੋ ਚੁੱਕਿਆ ਸੀ ਜੀ, ਹੈ ਨਾ, ਤੇ ਪਰਿਵਾਰ ਨੂੰ ਕਿਹਾ ਗਿਆ ਜੀ ਕਿ ਜ਼ਖਮੀ ਹੋਈ ਆ ਕੁੜੀ ਦੇ ਸੱਟ ਲੱਗੀ ਹੈ ਜੀ, ਆਇਓ ਮਾੜਾ ਜਿਹਾ। ਉੱਥੇ ਗਏ ਤਾਂ ਦੋ ਲਾਸ਼ਾਂ ਪਈਆਂ। ਸਕਿੰਟ, ਤੁਸੀਂ ਉਹ ਵੀਡੀਓ ਫੁਟੇਜ ਤੁਹਾਡੇ ਸਾਹਮਣੇ ਆ ਗਈ ਹੋਣੀ, ਮਤਲਬ ਕਿੰਨੀ ਤੇਜ਼ੀ ਔਰ ਕਿੰਨੀ ਮਤਲਬ ਇੰਨੀ ਸਾਡੇ ਅੰਦਰ ਇਹ ਭਰਿਆ ਪਿਆ ਸਾਰਾ ਕੁਝ ਬਰੂਦ ਕਿ ਸਕਿੰਟ ਲੱਗਿਆ ਉਹਨੇ ਸਿੱਧਾ ਕੁੜੀ ਦੇ ਸਿਰ 'ਚ ਗੋਲੀ ਮਾਰੀ, ਕੁੜੀ ਜਦੇ ਢੇਰੀ ਤੇ ਕੁੜੀ ਗਿਰਦਿਆਂ ਗਿਰਦਿਆਂ ਹੀ ਮੁੰਡੇ ਨੇ ਆਪਣੇ ਸਿਰ 'ਚ ਗੋਲੀ ਮਾਰੀ ਤੇ ਮੁੰਡਾ ਢੇਰੀ। ਇੱਕ ਉਹਨਾਂ ਦੀ ਦੋਸਤ ਕੁੜੀ ਦੀ ਸਹੇਲੀ ਨਾਲ ਖੜੀ ਸੀ, ਇੱਕ ਵਾਰ ਘਬਰਾ ਕੇ ਦੂਰ ਜਾਂਦੀ ਹੈ, ਦੂਜੀ ਵਾਰ ਜਦੋਂ ਫਿਰ ਧਮਾਕਾ ਹੁੰਦਾ ਫਿਰ ਪਿੱਛੇ ਆਉਂਦੀ ਹੈ, ਫਿਰ ਕੁੜੀ ਨੂੰ ਹਲੂਣ ਕੇ ਦੇਖਦੀ ਹੈ, ਸਾਰੇ ਬੱਚੇ ਬਾਹਰ ਨੂੰ ਭੱਜਦੇ ਆ, ਬਾਹਰ ਨੂੰ ਭੱਜਦੇ। ਇਹ ਵੀਡੀਓ ਸਭ ਦੇ ਸਾਹਮਣੇ, ਇਹ ਪੰਜਾਬ ਦੀ ਘਟਨਾ ਹੈ। ਕਿਸ ਸਮੇਂ ਵਾਪਰ ਰਹੀ ਹੈ? ਉਸ ਸਮੇਂ ਜਦੋਂ ਜੀ ਉਹ ਆਪਰੇਸ਼ਨ ਚੱਲ ਰਿਹਾ ਜੀ ਸਾਡਾ ਗੈਂਗਸਟਰਾਂ ਦੇ ਖਿਲਾਫ, ਹਥਿਆਰਾਂ ਦੇ ਖਿਲਾਫ, ਪ੍ਰਹਾਰ ਪਾਰਟ 2। ਪਤਾ ਨਹੀਂ ਸ਼ਬਦ ਵੀ ਹਿੰਦੀ ਤੋਂ ਲੱਭ ਲੱਭ ਕਿੱਥੋਂ ਲਿਆਉਂਦੇ ਨੇ ਇਹ ਦਿੱਲੀ ਵਾਲੇ। ਆਪਰੇਸ਼ਨ ਪ੍ਰਹਾਰ ਪਾਰਟ 2 ਜੀ, ਹੁਣ ਦੂਸਰਾ ਰਾਊਂਡ ਸ਼ੁਰੂ ਹੋ ਗਿਆ। ਪਹਿਲਾ ਰਾਊਂਡ 72 ਘੰਟੇ ਦਾ ਚੱਲਿਆ ਸੀ, ਜਿਸ 'ਚ ਕਹਿੰਦੇ ਅਸੀਂ ਜੀ 5000 ਦੇ ਕਰੀਬ ਗੈਂਗਸਟਰ ਤੇ ਉਹਨਾਂ ਦੇ ਸਾਥੀ ਫੜ ਲਏ, ਅਸੀਂ ਜੀ ਪੰਜਾਬ ਚੋਂ ਬਾਹਰ ਜਾਣ ਦੀ ਹਦਾਇਤ ਕਰਤੀ, ਇੰਨੇ ਜੇਲ੍ਹਾਂ 'ਚ ਦੇਤੇ ਜੀ। ਤੇ ਇਹ ਘਟਨਾਵਾਂ ਹਜੇ ਵੀ। ਹੁਣ ਕਹਿੰਦੇ ਜੀ ਅਸੀਂ ਲਾਇਸੈਂਸੀ ਹਥਿਆਰਾਂ ਦੇ ਹਥਿਆਰ ਦੇ ਲਾਇਸੈਂਸ ਰੱਦ ਕਰਨੇ। ਬਈ ਇਹੀ ਤਾਂ ਸਵਾਲ ਖੜਾ ਕਿ ਜਿਹੜਾ ਬਿਨਾਂ ਲਾਇਸੈਂਸਾਂ ਤੋਂ ਹਥਿਆਰ ਪੰਜਾਬ 'ਚ ਤੁਰਿਆ ਫਿਰ ਰਿਹਾ, ਕਿਹਦੇ ਕੋਲ ਕਿੰਨਾ ਹੈ, ਕਿੱਥੋਂ ਆ ਰਿਹਾ, ਗੋਲੀਆਂ ਕਿੱਥੋਂ ਮਿਲਦੀਆਂ, ਹਥਿਆਰ ਕਿਵੇਂ ਦਾਖਲ ਹੁੰਦਾ ਹੈ, ਉਹ ਕਿਉਂ ਨਹੀਂ ਰੋਕ ਪਾ ਰਹੇ? ਤੇ ਲਾਇਸੈਂਸੀ ਹਥਿਆਰਾਂ ਦੇ ਲਾਇਸੈਂਸ ਰੱਦ ਹੋਣ ਤੋਂ ਬਾਅਦ ਕਿਤੇ ਉਹ ਲੋਕ ਨਵੇਂ ਸਿਰੇ ਤੋਂ ਨਿਸ਼ਾਨੇ ਤੇ ਤਾਂ ਨਹੀਂ ਆ ਜਾਣਗੇ? ਠੀਕ ਹੈ, ਕਈਆਂ ਨੇ ਸ਼ੌਂਕ ਨੂੰ, ਦਿਖਾਵੇ ਨੂੰ ਲਾਇਸੈਂਸੀ ਹਥਿਆਰ ਰੱਖੇ ਹੋਣਗੇ, ਪਰ ਸਾਰਿਆਂ ਨੇ ਸ਼ੌਂਕ ਲਈ ਨਹੀਂ ਲਏ ਹੋਏ। ਕਈਆਂ ਨੂੰ ਲੋੜ ਅਨੁਸਾਰ, ਖਤਰੇ ਅਨੁਸਾਰ। ਕੀ ਹੁਣ ਸਿੱਧੂ ਮੂਸੇਵਾਲਾ, ਅੰਬੀਆਂ, ਰਾਣਾ ਬਲਾਚੌਰੀਆ ਹੈ, ਉਹ ਦੁਕਾਨਦਾਰ ਹੈ ਨਾ, ਉਹ ਕੈਮਿਸਟ ਸਟੋਰ, ਉਹ ਕੱਪੜੇ ਦਾ ਵਪਾਰੀ ਹੈ ਨਾ, ਉਹ ਜੀ ਕਰਿਆਨੇ ਦੀ ਦੁਕਾਨ ਤੇ ਬੈਠਾ ਹੈ ਬਾਜ਼ਾਰ ਦੇ ਵਿੱਚ ਹੈ, ਉਹ ਸਰਪੰਚ ਜੀ ਹੈ, ਤੇ ਇਹ aamadmiparty ਦਾ ਜੀ ਹਲਕਾ ਇੰਚਾਰਜ ਗੁਰੂ ਘਰ ਤੋਂ ਨਿਕਲਦਾ, ਇਹ ਸਾਰਾ ਕੁਝ ਵਿਆਹ ਦੇ ਵਿੱਚ, ਸੋ ਇਹ ਸਾਰਾ ਕੁਝ ਵਾਪਰ ਰਿਹਾ ਪੰਜਾਬ 'ਚ, ਰੁਕਿਆ ਨਹੀਂ। ਤੇ ਅੱਜ ਦੀ ਘਟਨਾ ਆਪਣੇ ਆਪ ਸਵਾਲ ਕਰਦੀ ਹੈ ਕਿ ਇਹ ਸਥਿਤੀ ਕਿੱਥੇ ਤੱਕ ਪਹੁੰਚ ਗਈ ਹੈ ਸਾਡੀ। ਪਰ ਅਫਸੋਸ, ਅੱਜ ਪੰਜਾਬ ਭਰ 'ਚ ਨਾਕੇ ਨੇ, ਸੜਕਾਂ ਤੇ ਨਾਕੇ ਲੱਗੇ ਹੋਏ ਨੇ ਪੁਲਿਸ ਦੇ, ਹਰ ਗੱਡੀ ਨੂੰ ਨਜ਼ਰਸਾਨੀ ਕਰਕੇ ਕੱਢਿਆ ਜਾ ਰਿਹਾ ਐਲਾਨ ਕਰਕੇ। ਤੇ ਪਰ ਪਿਛਲੀ ਵਾਰ ਮੁੱਦਾ ਬਣਿਆ ਸੀ ਕਿ ਫੜੋ ਫੜੀ ਕੁਝ ਗਲਤ, ਜਿਨ੍ਹਾਂ ਦੇ ਪੁਰਾਣੇ ਫਾਈਲਾਂ ਨੇ, ਪੁਰਾਣੇ ਕੇਸ ਨੇ, ਉਹ ਚੱਕ ਲਓ ਜੀ, ਐਦਾਂ ਅੰਕੜੇ ਪੂਰੇ ਕੀਤੇ ਜਾ ਰਹੇ ਨੇ। ਕਈਆਂ ਤੇ ਤਸ਼ੱਦਦ ਦਾ ਮਾਮਲਾ ਆ, ਕਈਆਂ ਨੂੰ ਪਿਛਲੇ ਮਾਮਲਿਆਂ 'ਚ ਹੈ, ਕਈ ਬੰਦਿਆਂ ਨੂੰ ਛਡਾਇਆ ਇੱਕ ਦੋ ਸੰਸਥਾਵਾਂ ਨੇ। ਸੋ ਕੀ ਇੰਜ ਪੰਜਾਬ 'ਚੋਂ ਡਰੱਗ, ਪੰਜਾਬ 'ਚੋਂ ਗੈਂਗਸਟਰ, ਪੰਜਾਬ 'ਚੋਂ ਹਥਿਆਰ ਜਾਂ ਲਾਇਸੈਂਸੀ ਹਥਿਆਰਾਂ ਦਾ ਲਾਇਸੈਂਸ ਰੱਦ ਕਰਕੇ ਮਸਲਾ ਹੱਲ? ਸਵਾਲ ਇਹ। ਹੁਣ ਨੌਜਵਾਨ ਮੁੰਡਾ ਜਿਹੜਾ ਕਾਨੂੰਨ ਦੀ ਪੜ੍ਹਾਈ ਕਰ ਰਿਹਾ, ਉਹ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਜਿਸ ਤਰੀਕੇ ਨਾਲ ਅੰਜਾਮ ਦਿੰਦਾ ਤੇ ਆਪਣੀ ਵੀ ਜਾਨ ਲੈਂਦਾ, ਉਸ ਬੱਚੀ ਦੀ, ਦੋ ਪਰਿਵਾਰ ਤਾਂ ਸਿੱਧੇ ਉੱਜੜ ਗਏ। ਸੋ ਇਸ ਲਈ ਇਹ ਹਥਿਆਰ ਕਿੱਥੋਂ ਆ ਰਹੇ ਨੇ? ਹੁਣ ਉਹ ਜਾਂਚ ਦਾ ਵਿਸ਼ਾ ਰਹੂਗਾ, ਲਾਇਸੈਂਸੀ ਸੀ ਜਾਂ ਕੀ ਸੀ, ਕਿਵੇਂ ਮਿਲਿਆ। ਪਰ ਸਵਾਲ ਹੈ ਕਿ ਉਸ ਸਮੇਂ ਵਾਪਰ ਰਹੀ ਹੈ ਘਟਨਾ ਜਦੋਂ ਤੁਸੀਂ ਮਿਸ਼ਨ ਪ੍ਰਹਾਰ ਦੇ ਨਾਂ ਦੇ ਉੱਤੇ ਪੰਜਾਬ 'ਚ ਨਾਕਾਬੰਦੀ ਕਰਕੇ ਖੜੇ ਹੋ। ਆ ਲਓ ਜੀ, ਪੰਜਾਬ ਦੇ ਤਰਨਤਾਰਨ ਦੇ ਵਿੱਚ ਲਾਅ ਕਾਲਜ ਹੈ ਤੇ ਉੱਥੇ ਕਲਾਸਰੂਮ ਦੇ ਅੰਦਰ ਆ ਕੇ ਵਿਦਿਆਰਥੀ ਨੇ ਕਤਲ ਕੀਤਾ, ਉਸ ਸਿਰ 'ਚ ਗੋਲੀ ਮਾਰੀ ਤੇ ਆਪ ਵੀ ਖੁਦ ਵੀ ਜਦੇ ਖੁਦਕੁਸ਼ੀ ਕਰ ਲਈ। ਸੰਦੀਪ ਕੌਰ 20 ਸਾਲਾ ਕੁੜੀ ਹੈ, ਲਾਅ ਕਾਲਜ ਦੇ ਫਸਟ ਈਅਰ ਦੀ ਸਟੂਡੈਂਟ ਸੀ ਤੇ ਤਰਨ ਤਾਰਨ ਦਾ ਹੀ ਪ੍ਰਿੰਸ ਰਾਜ ਸਿੰਘ ਸੀਗਾ ਮੁੰਡਾ ਤੇ ਨਾਲ ਹੀ ਪੜ੍ਹਦਾ ਸੀ। ਤੇ ਪੁਲਿਸ ਨੇ ਲਾਅ ਕਾਲਜ ਸੀਲ ਕਰ ਦਿੱਤਾ ਤੇ ਕਤਲ ਦੇ ਮਾਮਲੇ ਦੀ, ਸੁਸਾਈਡ ਦੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਹੋਈ ਜਾਏਗੀ ਜਾਂਚ, ਕਾਗਜ਼ਾਂ ਪੱਤਰ ਭਰ ਲਿਓ, ਜਿੰਨੇ ਕਾਲੇ ਕਰਨੇ ਕਰ ਲਿਓ, ਪਰ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ? ਤੇ ਇਸ ਨੌਜਵਾਨ ਪੀੜ੍ਹੀ ਨੂੰ ਆਪਾਂ ਘਟਨਾ ਦਰ ਘਟਨਾ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਘਟਨਾ ਵਾਪਰਦੀ ਹੋਈ ਕਹਿੰਦੇ ਜੀ ਇਹਦੇ ਬੰਦੇ ਬਾਹਰਲੇ ਸੂਬੇ ਚੋਂ ਫੜ ਲਏ ਜੀ, ਇਹਦੇ ਇੱਥੋਂ ਫੜ ਲਏ ਜੀ, ਇਹਦਾ ਮਾਸਟਰਮਾਈਂਡ ਫੜ ਲਿਆ ਜੀ, ਇਹਦਾ ਸ਼ੂਟਰ ਫੜ ਲਿਆ ਜੀ, ਹਥਿਆਰ ਬਰਾਮਦ ਹੋ ਗਿਆ ਜੀ, ਭੱਜਣ ਦੀ ਕੋਸ਼ਿਸ਼, ਗਿੱਟੇ 'ਚ ਗੋਲੀ ਵੱਜ ਗਈ ਜੀ, ਗੋਡੇ 'ਚ ਮਾਰਤੀ ਜੀ, ਆਹ ਜੀ ਪੁਲਿਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਹਥਿਆਰ ਖੋਹ ਕੇ ਐਨਕਾਊਂਟਰ ਹੋ ਗਿਆ ਜੀ, ਸਾਰਾ ਕੁਝ। ਮੈਂ ਕਹਿੰਦਾ ਤੁਸੀਂ ਸਾਰਾ ਕੁਝ ਇਹਨੂੰ ਜਾਇਜ਼ ਠਹਿਰਾ ਲਓ ਕਿ ਸਭ ਕੁਝ ਜਾਇਜ਼ ਕਰ ਰਹੇ ਹੋ ਤੁਸੀਂ ਜੀ, ਇਹਦੇ ਮੋਹਰ ਲਾ ਲਓਗੇ ਤੁਸੀਂ ਕਾਗਜ਼ੀ ਪੱਤਰੀ। ਇਹ ਘਟਨਾ ਦਰ ਘਟਨਾ ਤੁਹਾਡੇ ਅਗਾਂਹ ਵਧਣ ਦੇ ਪੈਮਾਨੇ ਨੇ, ਪਰ ਸਮੁੱਚੇ ਵਰਤਾਰੇ ਨੂੰ ਕਿਵੇਂ ਦੇਖਣਾ ਹੈ, ਸਮੁੱਚੇ ਘਟਨਾਕ੍ਰਮ ਨੂੰ ਕਿਵੇਂ ਰੋਕਣ ਦੀ ਕਵਾਇਦ ਕਰਨੀ ਹੈ ਕਿ ਪੰਜਾਬ 'ਚ ਇਹ ਮਾਨਸਿਕਤਾ ਕਿੱਥੋਂ ਆ ਰਹੀ ਹੈ ਗੈਂਗਸਟਰਵਾਦ ਵਾਲੀ, ਇਹ ਗੋਲੀਬਾਰੀ ਵਾਲੀ ਮਾਨਸਿਕਤਾ ਕਿੱਥੋਂ ਆ ਰਹੀ ਹੈ, ਇਹ ਕਿਉਂ ਲੁੱਟਾਂ ਖੋਹਾਂ, ਵਾਰਦਾਤਾਂ, ਕਤਲ ਕਰਨਾ ਇੰਨਾ ਆਸਾਨ ਹੋ ਗਿਆ ਕਿ ਬੰਦਾ ਗੁਰੂ ਘਰ ਵੀ ਸੇਫ ਨਹੀਂ, ਵਿੱਦਿਅਕ ਅਦਾਰੇ 'ਚ ਵੀ ਸੇਫ ਨਹੀਂ, ਬਾਜ਼ਾਰ 'ਚ ਵੀ ਸੇਫ ਨਹੀਂ, ਘਰ 'ਚ ਵੀ ਸੇਫ ਨਹੀਂ, ਵਿਆਹ ਸ਼ਾਦੀ ਭੀੜ ਭੜੱਕੇ ਮੇਲਿਆਂ 'ਚ ਵੀ, ਕਿੱਥੇ ਆ ਫਿਰ ਬੰਦਾ ਸੇਫ ਜਨਾਬ? ਇਹ ਜਵਾਬ ਸਰਕਾਰ ਨੂੰ ਦੇਣਾ ਪੈਣਾ। ਚੰਗਾ ਹੋਵੇ ਸਰਕਾਰ ਇਹਦੇ ਉੱਤੇ ਗੰਭੀਰਤਾ ਨਾਲ ਮੰਥਨ ਕਰੇ। ਜਨਾਬ ਨਿਕਲੋ ਰੈਲੀਆਂ, ਰੋਡ ਸ਼ੋਅ, ਧਰਨਿਆਂ, ਮੁਜ਼ਾਹਰਿਆਂ, ਪ੍ਰਦਰਸ਼ਨਾਂ ਦੇ ਇਸ ਸਿਆਸੀ ਗੇੜ ਚੋਂ, ਗੰਭੀਰਤਾ ਨਾਲ ਮੰਥਨ ਕਰੋ, ਜਵਾਬਦੇਹੀ ਹੈ ਤੁਹਾਡੀ। ਪੀਐਮਓ ਦਾ ਫਰਮਾਨ ਹੈ ਜੀ ਕਿ ਸੰਸਦ ਨੂੰ ਵੀ ਹੁਣ ਪੁੱਛਣ ਦਾ ਹੱਕ ਨਹੀਂ।
ਇਸ ਚੱਲ ਰਹੇ ਬਜਟ ਸੈਸ਼ਨ ਦੇ ਦਰਮਿਆਨ ਵਿਰੋਧੀ ਧਿਰ ਖੂਬ ਹੰਗਾਮੇ ਕਰ ਰਹੀ ਹੈ ਕਿ ਜੀ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਖਾਸ ਕਰ ਵਿਰੋਧੀ ਧਿਰ rahulgandhi ਦੇ ਹਵਾਲੇ ਨਾਲ। ਉਹ ਕਹਿੰਦੇ ਜੀ ਡੀਲ ਤੇ ਨਹੀਂ ਗੱਲ ਕਰਨ ਦਿੰਦੇ, ਮਨਰੇਗਾ ਤੇ ਨਹੀਂ ਗੱਲ ਕਰਨ ਦਿੰਦੇ, ਉਹ ਕਹਿੰਦੇ ਜੀ ਰਾਸ਼ਟਰਪਤੀ ਦੇ ਭਾਸ਼ਣ ਤੇ ਨਹੀਂ ਤੁਸੀਂ ਬੋਲਣੀ ਜੀ, ਉਹ ਤੋਂ ਬਾਹਰ ਨਹੀਂ ਜਾ ਕੇ ਬੋਲਣਾ ਜੀ ਕੁਛ, ਉਹਦੇ ਤੇ ਬਾਰੇ ਗੱਲ ਕਰਨੀ ਤਾਂ ਦੱਸੋ ਜੀ, ਨਹੀਂ ਤਾਂ ਫਿਰ ਨਹੀਂ ਬੋਲਣ ਦਿਆਂਗੇ। ਲਗਾਤਾਰ ਟਕਰਾਅ ਜਾਰੀ ਹੈ, ਲਗਾਤਾਰ ਸੈਸ਼ਨ ਚੁੱਕਿਆ ਜਾ ਰਿਹਾ। ਕਿਤਾਬ ਤੇ ਨਹੀਂ ਬੋਲਣਾ, ਨਰਵਾਣੇ ਦੀ ਕਿਤਾਬ ਜੀ, ਖਰੜਾ ਜੀ, ਅਖਬਾਰ ਜੀ, ਬਹੁਤ ਪਹਿਲੂ ਨੇ। ਪਰ ਇਸ ਸਭ ਦੇ ਦਰਮਿਆਨ ਇੱਕ ਹੋਰ ਅਹਿਮ ਪਹਿਲੂ ਹੈ, ਉਹ ਹੈ ਜੀ ਕਿ ਕੀ ਪੀਐਮਓ ਹਾਊਸ ਨੇ ਜਾਂ ਭਾਰਤ ਦੀ ਸਰਕਾਰ ਨੇ ਤੈਅ ਕਰ ਲਿਆ ਕਿ ਲੋਕਤੰਤਰ ਨੂੰ ਅਸੀਂ ਇਕੱਠਿਆਂ ਕਰਕੇ ਆਪਣੇ ਬੋਝੇ 'ਚ ਪਾ ਲੈਣਾ ਤੇ ਸਰਕਾਰ ਹੀ ਸਾਰਾ ਕੁਝ ਹੋਏਗੀ। ਸੰਸਦ ਤੋਂ ਵੀ ਵੱਡੀ ਸਰਕਾਰ ਹੋ ਗਈ ਹੈ। ਬਿਲਕੁਲ ਜੀ, ਮੈਂ ਸਵਾਲ ਕਿਉਂ ਕਰ ਰਿਹਾ? ਫੰਡਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ। ਪੰਜਾਬ 'ਚ ਜਦੋਂ ਹੜ੍ਹ ਆਏ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਸੀਐਮ ਕੇਅਰ ਫੰਡ ਬਣਾ ਲਿਆ। ਉਹ ਕਹਿੰਦੇ ਵੀ ਇਹ ਵੱਖਰਾ ਬਣਾਉਣ ਦਾ ਕਿਉਂ? ਨਹੀਂ ਜੀ, ਕਹਿੰਦੇ ਅਸੀਂ ਇਹ 'ਚ ਫੰਡ ਪਾਉਣੇ, ਪਾਈ ਪਾਈ ਦਾ ਹਿਸਾਬ ਦੇਵਾਂਗੇ। ਮੈਨੂੰ ਨਹੀਂ ਪਤਾ ਜੀ, ਜੇ ਕਿਸੇ ਨੂੰ ਹਿਸਾਬ ਮਿਲਿਆ ਹੋਇਆ ਤਾਂ ਦੱਸ ਦਿਓ, ਨਹੀਂ ਮਿਲਿਆ ਨਾ ਹਿਸਾਬ। ਇਸੇ ਤਰਜ਼ ਤੇ ਇਹ ਮੰਨਿਆ ਜਾ ਰਿਹਾ ਕਿ CM care fund PM care fund ਦੀ ਤਰਜ਼ ਤੇ ਬਣਿਆ ਸੀ। ਵੈਸੇ ਤਾਂ ਪ੍ਰਧਾਨ ਮੰਤਰੀ ਰਾਹਤ ਕੋਸ਼ ਹੈ ਜਿਹੜਾ ਸਰਕਾਰੀ ਤੌਰ ਤੇ ਹੈਗਾ, ਪਰ ਪੀਐਮ ਕੇਅਰ ਫੰਡ ਬਣਿਆ ਕਰੋਨਾ ਦੇ ਟਾਈਮ 'ਚ। ਆ ਟਰਸਟ ਬਣਾ ਲਓ ਜੀ, ਆ ਮੈਂਬਰ ਚੁਣ ਲਓ ਜੀ, ਇਹ 'ਚ ਮੰਤਰੀ ਹੋਣਗੇ ਜੀ, ਆ ਹੋਣਗੇ, ਕਿਸੇ ਨੂੰ ਪੁੱਛਣ ਦਾ ਹੱਕ ਨਹੀਂ ਜੀ। ਕਹਿੰਦੇ ਚੇਤੇ ਹੈ ਕਿ ਆਰਟੀਆਈ ਰਾਹੀਂ ਵੀ ਇਹਦੀ ਜਾਣਕਾਰੀ ਲਈ ਜਾ ਸਕਦੀ, ਕੋਈ ਤੁਸੀਂ ਪੁੱਛ ਨਹੀਂ ਸਕਦੇ। ਕਮਾਲ ਹੈ ਵੀ, ਗੱਲਾਂ ਇਮਾਨਦਾਰੀ ਦੀਆਂ, ਗੱਲਾਂ ਪਾਰਦਰਸ਼ਤਾ ਦੀਆਂ, ਗੱਲਾਂ ਸੱਚ ਦੀਆਂ, ਗੱਲਾਂ ਧਰਮ ਦੀਆਂ, ਗੱਲਾਂ ਰਾਮ ਰਾਜ ਦੀਆਂ, ਤੇ ਅਸੀਂ ਪੀਐਮ ਦੇ ਨਾਂ ਤੇ ਵੀ ਪੈਸੇ ਲੈ ਕੇ ਨਹੀਂ ਦੱਸਾਂਗੇ। ਚਲੋ ਇੱਥੇ ਤੱਕ ਤਾਂ ਠੀਕ ਸੀ, ਫਿਰ ਤੁਸੀਂ ਆਰਟੀਆਈ ਦੇ ਦਾਇਰੇ ਚੋਂ ਬਾਹਰ ਰੱਖ ਲਿਆ। ਆਮ ਵੈਸੇ ਆਰਟੀਆਈ ਹੁਣ ਬਚੀ ਹੈ, ਸੂਚਨਾ ਦਾ ਜਵਾਬ ਨਹੀਂ ਮਿਲਦਾ ਅੱਜ ਦੀ ਤਰੀਕ 'ਚ, ਸਾਡੇ ਪੰਜਾਬ 'ਚ ਤਾਂ ਜਮਾਂ ਨਹੀਂ ਮਿਲਦਾ। ਪਰ ਕਹਿੰਦੇ ਜੀ ਇੱਕ ਨਵਾਂ ਹੁਕਮ ਪੀਐਮ ਹਾਊਸ ਤੋਂ ਜਾਰੀ ਹੋਇਆ ਸੰਸਦ ਦੇ ਲਈ ਕਿ ਜਿਹੜਾ ਇਹ ਪੀਐਮ ਕੇਅਰ ਫੰਡ ਹੈ, ਇਹਦੀ ਜਾਣਕਾਰੀ ਸੰਸਦ 'ਚ ਵੀ ਨਹੀਂ ਲਈ ਜਾ ਸਕਦੀ, ਸੰਸਦ 'ਚ ਵੀ ਇਹਦੇ ਬਾਰੇ ਪੁੱਛਣ ਤੇ ਰੋਕ ਹੈ। ਕਮਾਲ ਹੈ ਵੀ ਜਨਾਬ। ਪਤਾ ਕਿਵੇਂ ਲੱਗੂਗਾ ਕਿ ਕੋਈ ਬਲੈਕ ਮਨੀ ਵਾਲਾ ਦੇ ਰਿਹਾ ਤੁਹਾਨੂੰ, ਕੋਈ ਕਾਲੇ ਧੰਦੇ ਵਾਲਾ ਦੇ ਰਿਹਾ, ਕੋਈ ਕਿਹੜਾ ਪੈਸਾ ਦੇ ਰਿਹਾ, ਉਹਦੇ ਬਦਲੇ ਉਹਨੂੰ ਕਿਹੜਾ ਉਦਯੋਗ ਮਿਲ ਰਿਹਾ, ਕਿਹੜਾ ਮੁਨਾਫਾ ਮਿਲ ਰਿਹਾ, ਕਿਹੜੀ ਉਹਦੇ ਲਈ ਸੜਕ ਬਣ ਰਹੀ ਹੈ, ਕਿਹੜਾ ਉਹਦਾ ਕਾਰੋਬਾਰ ਦੀ ਫਾਈਲ ਪਾਸ ਹੋ ਰਹੀ ਹੈ। ਕਿੰਨੀ ਦੇਰ ਆਪਾਂ ਉਜਾਗਰ ਕਰਦੇ ਰਹੇ ਹਾਂ ਪਹਿਲੂਆਂ ਤੇ, ਪਰ ਅੱਜ ਇਹ ਸਵਾਲ ਹੈ ਦੇਖੋ, ਜਦੋਂ ਆਰਟੀਆਈ ਬਣਿਆ ਤਾਂ ਉਹਦੇ 'ਚ ਕਿਹਾ ਗਿਆ ਵੀ ਕਿ ਇਹ ਮਾਹੌਲ ਬਣਿਆ ਕਿ ਜੁਡੀਸ਼ਰੀ ਤੇ ਜੀ ਡਿਫੈਂਸ ਇਹ ਚੋਂ ਬਾਹਰ ਰੱਖ ਲਓ, ਠੀਕ ਹੈ ਜੀ, ਇਹ ਜੀ ਦੇਸ਼ ਦਾ ਸੁਰੱਖਿਆ ਮਾਮਲਾ, ਜਦੋਂ ਕਿ ਜਵਾਬਦੇਹੀ ਤਾਂ ਇਸ ਮੁਲਕ 'ਚ ਹਰੇਕ ਦੀ ਹੈ। ਲੋਕਤੰਤਰ 'ਚ ਤਾਂ ਹਰ ਚੀਜ਼ ਜਵਾਬਦੇਹ ਹੈ ਤੇ ਆਰਟੀਆਈ ਤਾਂ ਜਨਮ ਹੀ ਇਸੇ ਖੇਤਰ 'ਚ ਹੋਇਆ ਸੀ ਕਿ ਲੋਕ ਜਾਣਨਾ ਚਾਹਣ ਤਾਂ ਲੋਕਾਂ ਨੂੰ ਹੱਕ ਹੈ। ਪਰ ਕਹਿੰਦੇ ਨਹੀਂ ਜੀ, ਇਹਦੇ ਦਾਇਰੇ 'ਚ ਨਹੀਂ ਆਊਗੀ, ਨਾ ਡਿਫੈਂਸ ਆਊਗਾ ਨਾ ਜੁਡੀਸ਼ਰੀ ਆਊਗੀ। ਠੀਕ ਹੈ ਜੀ, ਰੱਖ ਲਿਆ ਬਾਹਰ। ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਜੀ ਆ ਪੀਐਮ ਕੇਅਰ ਫੰਡ ਦੇ ਮਾਮਲੇ ਦੇ ਵਿੱਚ ਇਹ ਵੀ ਆਰਟੀਆਈ ਤੋਂ ਬਾਹਰ। ਬਈ ਕਿਉਂ? ਇਸ ਦਾ ਜਵਾਬ ਨਹੀਂ ਹੈ ਤੁਹਾਡੇ ਕੋਲ, ਪਰ ਸਾਡਾ ਫੈਸਲਾ ਫੈਸਲਾ। ਇੱਥੋਂ ਤੱਕ ਤਾਂ ਠੀਕ ਸੀ, ਤੁਸੀਂ ਇੱਥੇ ਤੱਕ ਆਏ, ਪਰ ਲੋਕਾਂ ਦੇ ਚੁਣੇ ਨੁਮਾਇੰਦੇ ਸੰਸਦ ਦੇ ਵਿੱਚ ਜੇਕਰ ਜਾਣਨਾ ਚਾਹਣ ਕਿ ਪ੍ਰਧਾਨ ਮੰਤਰੀ ਜੀ ਕਿੰਨੀਆਂ ਸੇਵਾ ਆ ਗਈ, ਕਿੰਨੀ ਕਿੱਥੇ ਲਾਤੀ, ਕਿੰਨਾ ਬਚ ਗਿਆ, ਤੇ ਇਸ ਸਮੇਂ ਇਹ ਫਰਮਾਨ ਜਦੋਂ ਯੂਪੀ ਦੀਆਂ ਚੋਣਾਂ ਨੂੰ ਸਾਲ ਰਹਿੰਦਾ ਹੋਵੇ, ਪੰਜਾਬ ਦੀਆਂ ਚੋਣਾਂ ਨਾਲ ਹੋਣੀਆਂ, ਮੈਂ ਕਹਿੰਦਾ ਪੰਜਾਬ ਲਈ ਵੀ ਹੋ ਸਕਦਾ ਹੈ, ਕੀ ਇਹ ਪੀਐਮ ਕੇਅਰ ਫੰਡ ਹੈ ਕਿ ਪਾਰਟੀ ਕੇਅਰ ਫੰਡ ਹੈ? ਸਵਾਲ ਖੜਾ ਹੋ ਗਿਆ। ਲੋਕ ਜਾਣਨਾ ਚਾਹੁੰਦੇ ਆ ਤੇ ਪਰ ਸਰਕਾਰ ਜਵਾਬ ਦੇਣ ਲਈ ਤਿਆਰ ਨਹੀਂ। ਇਹੀ ਕਿਉਂ? ਮਤਲਬ ਐਸਆਈਆਰ ਦੇ ਮਸਲੇ ਤੇ ਵੱਡਾ ਸਵਾਲ ਖੜਾ ਕਿ ਤੁਸੀਂ ਵੋਟਾਂ ਵੀ ਕੱਟ ਕਟਈਆ ਕਰ ਰਹੇ ਹੋ, ਆਪਣੀ ਮਰਜ਼ੀ ਦੀਆਂ ਰਹਿਣ, ਫੰਡ ਵੀ ਆਪਣੇ ਹਿਸਾਬ ਨਾਲ ਇਕੱਠਾ ਕਰ ਰਹੇ ਹੋ, ਚੋਣਾਂ ਵੀ ਆਪਣੇ ਹਿਸਾਬ ਨਾਲ ਇਕੱਠੀਆਂ ਕਰਾਉਣ ਦੀ ਕਵਾਇਦ ਵੱਲ ਵੱਧ ਗਏ ਹੋ। ਇਹ ਸਾਰੇ ਫੈਸਲੇ ਡਿਕਟੇਟਰਸ਼ਿਪ ਵੱਲ ਲੈ ਕੇ ਜਾ ਰਹੇ ਨੇ ਭਾਰਤ ਨੂੰ। ਹਾਂ, ਮੁਲਕ ਤੇ ਡਿਕਟੇਟਰਸ਼ਿਪ, ਪਰ ਵਿਸ਼ਵ ਪੱਧਰ ਤੇ ਵੱਡਾ ਸਵਾਲ ਖੜਾ ਹੋ ਗਿਆ ਕਿ ਵੀ ਅਸੀਂ ਤੇਲ ਕਿਤੋਂ ਖਰੀਦਣਾ, ਕਿਤੋਂ ਨਹੀਂ ਖਰੀਦਣਾ, ਕਿੰਨਾ ਖਰੀਦਣਾ, ਕਿੰਨਾ ਨਹੀਂ ਖਰੀਦਣਾ, ਤੁਹਾਡੇ ਬਾਜ਼ਾਰ ਚੋਂ ਵੀ ਕਿੰਨੇ ਦਾ ਸਮਾਨ ਖਰੀਦੀਏ, ਵੀ ਸਾਰਾ ਕੁਝ ਅਮਰੀਕਾ ਤੈਅ ਕਰੂਗਾ। ਮਤਲਬ ਜੰਗ ਲੜ ਲਓ ਤੇ ਜੰਗ ਰੋਕ ਦਿਓ, ਅਮਰੀਕਾ ਤੈਅ ਕਰੂਗਾ। ਤੇਲ ਖਰੀਦਣਾ ਰੂਸ ਤੋਂ ਤਾਂ ਫਿਰ ਇੰਨੇ ਪਰਸੈਂਟ ਟੈਰਿਫ, ਨਹੀਂ ਖਰੀਦੋਗੇ ਤਾਂ ਇੰਨੇ ਪਰਸੈਂਟ ਛੂਟ, ਇੰਨੇ ਅਰਬ ਦਾ ਵਪਾਰ ਕਰੋਗੇ ਤਾਂ ਇੰਨਾ ਰੇਟ, ਨਹੀਂ ਕਰੋਗੇ ਤਾਂ ਇੰਨਾ। ਆਹ ਸਾਰੀਆਂ ਹਦਾਇਤਾਂ ਕੌਣ ਦੇ ਰਿਹਾ? ਮਤਲਬ ਤੁਸੀਂ ਦੇਸ਼ ਦੇ ਵਿੱਚ ਡਿਕਟੇਟਰਸ਼ਿਪ ਲਿਆਓ ਤੇ ਦੁਨੀਆ ਪੱਧਰ ਤੇ ਡਿਕਟੇਟ ਕਰਨ ਦੀ ਕੋਸ਼ਿਸ਼ ਕਰ ਰਹੇ ਟਰੰਪ ਦੇ ਹੱਥ ਥੱਲੇ ਤੁਸੀਂ ਕੰਮ ਕਰੋ। ਕੌਣ ਚਲਾ ਰਿਹਾ ਮੁਲਕ ਨੂੰ? ਸਰਕਾਰ ਇਸ ਮਸਲੇ ਤੇ ਬੋਲਣ ਲਈ ਤਿਆਰ ਨਹੀਂ। ਉਹ ਫਾਈਲਾਂ ਦਾ ਰੌਲਾ ਪਈ ਜਾਂਦਾ ਕਿ ਤੁਹਾਡੇ ਨਾਂ ਬੋਲਦੇ ਆ ਜੀ, ਉਹਦੇ ਤੇ ਨਾ ਖਬਰ ਲੱਗਣ ਦਈਏ, ਨਾ ਚਰਚਾ ਹੋਣ ਦਈਏ, ਨਾ ਮੀਡੀਆ ਕਵਰੇਜ ਹੋਣ ਦਈਏ, ਨਾ ਗੱਲ ਹੋਣ ਦਈਏ। ਬੜਾ ਕਮਾਲ ਦਾ ਕੰਟਰੋਲ ਹੈ ਵੀ ਇਹਦਾ। ਇਹ ਸਵਾਲ ਖੜਾ ਕਰਤਾ। ਸੋ ਇਸ ਲਈ ਉਹ ਡੀਲ ਜਿਹੜੀ ਵਪਾਰਕ ਤੌਰ ਤੇ ਹੋਈ, ਉਸ ਦੇ ਵਿੱਚ ਜੋ ਹੁਕਮ ਚੜ੍ਹ ਰਹੇ ਨੇ ਰੂਸ ਤੋਂ ਤੇਲ ਵਾਲੇ ਮਾਮਲੇ 'ਚ ਜਾਂ ਪਾਕਿਸਤਾਨ ਵਾਲੇ ਚੀਨ ਵਾਲੇ ਰਿਸ਼ਤਿਆਂ ਵਾਲੇ ਮਾਮਲੇ 'ਚ, ਜਾਂ ਪਹਿਲਾਂ ਜੋ ਵਾਰ-ਵਾਰ ਕਿਹਾ ਗਿਆ ਕਿ ਮੈਂ ਰਕਾਇਆ ਯੁੱਧ, ਇਹ ਸਾਰਾ ਸੰਕੇਤ ਕੁਝ ਵੱਖਰਾ ਹੈ। ਸੋ ਇਸ ਲਈ ਦੋ ਪਹਿਲੂ ਬਰਾਬਰ ਤੁਰੇ ਆਉਂਦੇ ਨੇ। ਇੱਕ ਸਰਕਾਰ ਜਵਾਬਦੇਹੀ ਤੋਂ ਭਗੌੜੀ ਇਸ ਮਾਮਲੇ 'ਚ ਵੀ, ਡੀਲ ਵਾਲੇ ਮਾਮਲੇ 'ਚ ਵੀ। ਲੋਕ ਖਰੜਾ ਜਾਣਨਾ ਚਾਹੁੰਦੇ ਨੇ, ਸੱਚ ਜਾਣਨਾ ਚਾਹੁੰਦੇ ਨੇ, ਕਿਸਾਨੀ ਤੇ ਕਿੰਨਾ ਅਸਰ ਨਹੀਂ ਜੀ, ਕਿਸਾਨੀ ਲਈ ਫਾਇਦੇਮੰਦ ਹੈ, ਉਹ ਕਿਸਾਨੀ ਤੇ ਅਸਰ ਨਹੀਂ। ਮਾਲ ਉਹਨਾਂ ਦਾ ਵਿਕੂਗਾ ਜਿੰਨਾ ਆਊਗਾ, ਉਹ ਆਪਣੀ ਮਰਜ਼ੀ ਦਾ ਦੇਣਗੇ ਕਿ ਇੰਨਾ ਖਰੀਦਣਾ ਹੀ ਪੈਣਾ। ਇਹ ਸਮਝੌਤਾ ਹੁੰਦਾ? ਇਹ ਡਰਾਉਣਾ, ਧਮਕਾਉਣਾ, ਸੌਦਾ ਕਰਨਾ ਹੁੰਦਾ, ਸਮਝੌਤਾ ਨਹੀਂ। ਸੋ ਦੋ ਹੀ ਤਰ੍ਹਾਂ ਦੀ ਸਹਿਮਤੀ ਹੁੰਦੀ ਹੈ ਉੱਥੇ, ਇੱਕ ਧਿਰ ਦਾ ਪਲੜਾ ਭਾਰੂ ਨਹੀਂ ਹੁੰਦਾ। ਹਾਂ, ਇਹ ਜਿੱਥੇ ਮਸਲੇ ਖੜੇ ਆ, ਉੱਥੇ ਅੱਜ ਪੰਜਾਬ ਦੇ ਵਿੱਚ ਇੱਕ ਨਿਵੇਕਲੀ ਮਿਸਾਲ ਵੇਖਣ ਨੂੰ ਮਿਲੀ, ਜਿਹੜੀ ਜ਼ਰੂਰ ਕਹਿੰਦੀ ਹੈ ਕਿ ਗੱਲ ਕੀਤੀ ਜਾਵੇ। ਇਸ ਸਮੇਂ ਦੇਸ਼ ਦੇ ਵਿੱਚ ਘੱਟ ਗਿਣਤੀਆਂ ਲਗਾਤਾਰ ਨਿਸ਼ਾਨੇ ਤੇ ਨੇ। ਬੋਧੀ, ਜੈਨੀ ਲਗਭਗ ਇਸ ਤਰੀਕੇ ਨਾਲ ਉਹਨਾਂ ਨੂੰ ਰਲਾਇਆ, ਰਲੇਵਾਂ ਕੀਤਾ ਜਾ ਰਿਹਾ ਜਿਵੇਂ ਹਿੰਦੂ ਹੀ ਹੋਣ, ਉਹ ਵੱਖਰਾ ਧਰਮ ਸੀ। ਹਰ ਧਰਮ ਦਾ ਸਤਿਕਾਰ ਹੈ, ਆਪਣੀ ਆਇਡੈਂਟੀਟੀ ਹੈ। ਘੱਟ ਗਿਣਤੀਆਂ 'ਚ ਫਿਰ ਮੁਸਲਿਮ ਤੇ ਸਿੱਖ ਭਾਈਚਾਰਾ ਆਉਂਦਾ। ਮੁਸਲਿਮ ਭਾਈਚਾਰੇ ਨੂੰ ਕੰਧ ਵਾਲੇ ਪਾਸੇ ਲਾ ਕੇ ਤੇ ਸਿੱਖ ਭਾਈਚਾਰੇ ਨੂੰ ਪਲੋਸ ਕੇ ਤੇ ਦੂਏ ਪਾਸੇ ਜੜ੍ਹਾਂ ਵੱਢਣ ਦੀ ਕਵਾਇਦ ਦੇ ਤਹਿਤ ਵੀ ਕਹਿੰਦੇ ਰਾਜਨੀਤੀ ਹੋ ਰਹੀ ਹੈ। ਇਹ ਚਰਚਾ ਚੱਲਦੀ ਹੈ। ਇਸ ਚੱਲਦੀ ਚਰਚਾ ਦੇ ਦਰਮਿਆਨ ਪੰਜਾਬ ਦੇ ਵਿੱਚ ਇੱਕ ਮਿਸਾਲ ਕਾਇਮ ਹੁੰਦੀ ਹੈ। ਇੱਕ ਪਿੰਡ ਜਿੱਥੇ ਬਹੁ ਗਿਣਤੀ ਹਿੰਦੂ ਸਿੱਖ ਭਾਈਚਾਰਾ ਹੈ, ਮੁਸਲਿਮ ਘਰ ਬਹੁਤ ਥੋੜ੍ਹੇ ਨੇ, ਉਸ ਪਿੰਡ ਦਾ ਹਿੰਦੂ ਪਰਿਵਾਰ ਸਾਹਮਣੇ ਆ ਕੇ ਕਹਿੰਦਾ ਸਾਡੇ ਪਿੰਡ ਦੇ ਮੁਸਲਮਾਨ ਭਰਾਵਾਂ ਨੂੰ ਦੂਏ ਪਿੰਡ ਜਾ ਕੇ ਨਮਾਜ਼ ਕਰਨੀ ਪੈਂਦੀ ਹੈ, ਇਹਨਾਂ ਦੇ ਲਈ ਇੱਥੇ ਮਸਜਿਦ ਬਣਾਓ, ਜ਼ਮੀਨ ਮੇਤੋਂ ਲਓ। ਜ਼ਮੀਨ ਦਿੰਦਾ, ਪਿੰਡ ਚੋਂ ਚੰਦਾ ਇਕੱਠਾ ਹੁੰਦਾ, ਸਾਰਾ ਸਾਰਾ ਭਾਈਚਾਰਾ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਤੇ ਪਿੰਡ 'ਚ ਮਸਜਿਦ ਤਿਆਰ ਹੁੰਦੀ ਹੈ। ਇਹ ਹੈ ਪੰਜਾਬ ਦੀ ਮਿਸਾਲ। ਜੀ ਹਾਂ, ਮੈਂ ਗੱਲ ਕਰ ਰਿਹਾ ਪੰਜਾਬ ਦੇ bhagwantmann ਵਿਧਾਨ ਸਭਾ ਹਲਕਾ ਧੂਰੀ ਦੇ। ਪੰਜਾਬ ਦੇ ਮੁੱਖ ਮੰਤਰੀ bhagwantmann ਦੇ ਵਿਧਾਨ ਸਭਾ ਖੇਤਰ ਧੂਰੀ ਦੇ ਵਿੱਚ ਇੱਕ ਬ੍ਰਾਹਮਣ ਪਰਿਵਾਰ ਨੇ ਕਹਿੰਦੇ ਮਸਜਿਦ ਬਣਵਾਈ ਹੈ। ਦੋ ਭਾਈਆਂ ਨੇ ਮਸਜਿਦ ਦੇ ਲਈ 5 ਮਰਲਾ ਜ਼ਮੀਨ ਦਾਨ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਖੁਦ ਤੇ ਪਿੰਡ ਦੇ ਹੋਰ ਸਾਰੇ ਭਾਈਚਾਰਿਆਂ ਨੂੰ ਜੋੜ ਕੇ ਚੰਦਾ ਇਕੱਠਾ ਕੀਤਾ ਤੇ 2 ਕਮਰੇ ਤੇ ਇੱਕ ਬਰਾਮਦੇ ਦੀ ਉਸ ਪਿੰਡ ਦੇ ਵਿੱਚ ਵਸਦੇ ਮੁਸਲਿਮ ਭਾਈਚਾਰਿਆਂ ਲਈ ਮਸਜਿਦ ਬਣਾ ਕੇ ਦਿੱਤੀ। ਪਿੰਡ ਦੀ ਆਬਾਦੀ ਕਹਿੰਦੇ ਕਰੀਬ 2500 ਦੇ ਕਰੀਬ ਹੈ ਕੁੱਲ ਆਬਾਦੀ। ਇਸ 'ਚ ਕਰੀਬ 30 ਕੁ ਮੁਸਲਿਮ ਪਰਿਵਾਰ ਵੀ ਰਹਿੰਦੇ ਆ। ਇਹਦਾ ਮਤਲਬ ਜੇ 5-7 ਦੀ ਵੀ ਐਵਰੇਜ ਲਈਏ ਤਾਂ 150-200 ਬੰਦਾ ਹੋਊਗਾ। ਸੋ 2500 ਤੋਂ 200 ਕੁ ਬੰਦਾ ਮੁਸਲਮਾਨ, 150 ਤੋਂ 200 ਬੰਦਾ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹੈ। ਪਰ ਉਹ ਪਿੰਡ 'ਚ ਮਸਜਿਦ ਕੋਈ ਨਹੀਂ ਸੀ। ਸੋ ਇਸ ਲਈ ਉਹਨਾਂ ਨੂੰ ਗੁਆਂਢੀ ਪਿੰਡ ਜਾਂ ਜਿੱਥੇ ਮਸਜਿਦ ਹੋਏਗੀ ਉੱਥੇ ਜਾਣਾ ਪੈਂਦਾ ਸੀ।
ਮਸਜਿਦ ਨਾ ਹੋਣ ਦੇ ਕਾਰਨ ਇਹਨਾਂ ਪਰਿਵਾਰਾਂ ਨੂੰ ਨਮਾਜ਼ ਅਦਾ ਕਰਨ ਦੇ ਲਈ ਕਹਿੰਦੇ ਨਾਲ ਦੇ ਦੂਜੇ ਪਿੰਡ ਜਾਣਾ ਪੈਂਦਾ ਸੀ ਤੇ ਫਿਰ ਇਸ ਨੂੰ ਪਰੇਸ਼ਾਨੀ ਨੂੰ ਦੇਖਦਿਆਂ ਹੋਇਆਂ ਇਸ ਬ੍ਰਾਹਮਣ ਪਰਿਵਾਰ ਨੇ ਤੈਅ ਕੀਤਾ ਵੀ ਕਿ ਨਹੀਂ, ਆਪਾਂ ਆਪਣੇ ਪਿੰਡ ਦੇ ਇਹਨਾਂ ਭਾਈ ਭਰਾਵਾਂ ਦੇ ਲਈ ਮਸਜਿਦ ਤਿਆਰ ਕਰਾ ਕੇ ਦੇਣੀ ਹੈ। ਫਿਰ ਉਹਨਾਂ ਨੇ ਇਹ ਪਹਿਲ ਕਦਮੀ ਕੀਤੀ। ਸੋ ਇਮਾਮ ਨੇ ਜਿਹੜੇ ਹੈ ਨਾ, ਤੇ ਉਹ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ, ਉਹ ਲੁਧਿਆਣੇ ਤੋਂ ਉਚੇਚੇ ਪਹੁੰਚਦੇ ਨੇ। ਪਿੰਡ ਦੇ ਵਿੱਚ ਸਮਾਗਮ ਰੱਖਿਆ ਜਾਂਦਾ ਮਸਜਿਦ ਦੇ ਉਦਘਾਟਨ ਦਾ ਤੇ ਉੱਥੇ ਉਹ ਪਰਿਵਾਰਾਂ ਨੂੰ, ਚੰਦਾ ਦੇਣ ਵਾਲੇ ਪਰਿਵਾਰਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਸਾਰਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਇਮਾਮ ਵੱਲੋਂ ਤੇ ਉਸ ਤੋਂ ਬਾਅਦ ਫਿਰ ਪਹਿਲੀ ਨਮਾਜ਼ ਉੱਥੇ ਅਦਾ ਕੀਤੀ ਜਾਂਦੀ ਹੈ। ਸੋ ਇਸ ਲਈ ਇਹ ਹੈ ਪੰਜਾਬ ਤੇ ਇਮਾਮ ਹੋਰੀਂ ਕਹਿ ਕੇ ਜਾਂਦੇ ਨੇ ਉੱਥੇ, ਕਹਿੰਦੇ ਵੀ ਦੇਸ਼ ਨੂੰ ਪੰਜਾਬ ਤੋਂ ਸਿੱਖਣ ਦੀ ਲੋੜ ਹੈ। ਬਹੁਤ ਬਹੁਤ।